ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਦੇ ਚੈਨਲ ਵਿੱਚ। ਤੇ ਅੱਜ ਆਪਾਂ ਆਂਡੇ ਤੋਂ ਬਿਨਾਂ ਆਮਲੇਟ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਆਪਾਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਉਹ ਆਪਾਂ ਦੇਖ ਲੈਂਦੇ ਹਾਂ। ਤੇ ਇਹਦੇ ਲਈ ਆਪਾਂ ਲਿਆ ਏ ਨਮਕ ਹੈ ਤੇ ਜੀਰਾ ਤੇ ਅਜਵਾਇਣ ਹੈ ਤੇ ਆਹ ਮਿੱਠਾ ਸੋਡਾ ਹੈ ਤੇ ਹਰੀਆਂ ਮਿਰਚਾਂ ਹੈ 4, ਧਨੀਆ, ਪਿਆਜ਼ ਤੇ ਇਹ ਹੈਗਾ ਮੈਦਾ ਤੇ ਇਹ ਹੈਗੇ ਜੀ besan। ਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਆਪਾਂ ਘੋਲ ਬਣਾਉਣਾ ਹੈ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਨਾਲੇ ਆਪਾਂ ਨੂੰ ਸਪੋਰਟ ਕਰੋ, ਲਾਈਕ ਵੀ ਕਰਿਆ ਕਰੋ, ਆਪਣੀ ਵੀਡੀਓ ਨੂੰ ਪੂਰਾ ਵੇਖਿਆ ਕਰੋ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਪਾ ਕੇ ਤੇ ਇਹਨਾਂ ਨੂੰ ਕੇਰਾਂ ਆਪਾਂ ਐਵੇਂ ਮਿਕਸ ਕਰਾਂਗੇ, ਫਿਰ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ ਤੇ ਇਹਦਾ ਘੋਲ ਬਣਾਵਾਂਗੇ। ਬਿਨਾਂ ਆਂਡੇ ਤੋਂ ਬਹੁਤ ਹੀ ਜ਼ਿਆਦਾ ਟੇਸਟ ਆਮਲੇਟ ਬਣਦਾ ਹੈ ਜੀ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦਾ ਇਹ ਆਮਲੇਟ। ਇਹਨਾਂ ਨੂੰ ਆਪਾਂ ਘੋਲ ਲਾਂਗੇ। ਇੰਨੇ besan ਤੇ ਮੈਦੇ ਦੇ ਵਿੱਚ ਆਪਣਾ ਇੱਕ ਗਲਾਸ ਪੂਰਾ ਪਾਣੀ ਦਾ ਲੱਗ ਗਿਆ ਜੀ, ਭਰਿਆ ਵਾ। ਪੂਰਾ ਗਲਾਸ ਪਾਣੀ ਦਾ ਪੈ ਗਿਆ ਇਹਦੇ ਵਿੱਚ। ਤੇ ਹੁਣ ਆਪਾਂ ਜਿਹੜੇ ਆਪਾਂ ਗੰਢੇ ਕੱਟੇ ਸੀਗੇ, ਨਾਲੇ ਮਿਰਚਾਂ ਤੇ ਧਨੀਆ, ਉਹ ਸਾਰਾ ਵਿੱਚ ਪਾ ਲਾਂਗੇ ਹੁਣ। ਤੇ ਇਹਨਾਂ ਨੂੰ ਫੇਰ ਮਿਕਸ ਕਰ ਦਿਆਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਲਾਂਗੇ ਵਿੱਚ। ਐਵੇਂ ਦਾ ਘੋਲ ਬਣ ਗਿਆ ਇਹ, ਬਸ ਇੰਨਾ ਕੁ ਪਤਲਾ ਰੱਖਣਾ ਹੈ ਤੁਸੀਂ। ਤੇ ਕਰ ਲਿਆ ਆਪਾਂ ਤਵਾ ਗਰਮ ਜੀ, ਉਹਦੇ ਉੱਤੇ ਆਪਾਂ ਪਾਵਾਂਗੇ ਤੇਲ। ਥੋੜ੍ਹਾ ਜਿਹਾ ਕੱਢਦੇ ਹਾਂ ਆਪਾਂ ਤੇਲ, ਇਹਦੇ ਵਿੱਚ ਬਾਹਲਾ ਪੈ ਗਿਆ। ਬਸ ਤਵੇ ਨੂੰ ਆਪਾਂ ਚੋਪੜਨਾ ਹੀ ਆ। ਤੇ ਹੁਣ ਆਪਾਂ ਜਿਹੜਾ ਘੋਲ ਬਣਾਇਆ ਸੀ ਉਹ ਆਪਾਂ ਉੱਤੇ ਪਾ ਦਿਆਂਗੇ ਤੇ ਇਹਨੂੰ ਪਤਲਾ ਕਰ ਲਾਂਗੇ, ਚਾਰੇ ਪਾਸੇ ਫੈਲਾ ਦਿਆਂਗੇ। ਤੁਸੀਂ ਸਲੋ ਅੱਗ 'ਤੇ ਨਹੀਂ ਬਣਾਉਣਾ ਇਹ, ਪੂਰੀ ਫੁੱਲ ਅੱਗ 'ਤੇ ਬਣਾਉਣਾ ਹੀ, ਨਹੀਂ ਤਾਂ ਇਹਨੇ ਚਿਪਕ ਜਾਣਾ ਨਾਲ ਜੇ ਸਲੋ ਅੱਗ 'ਤੇ ਬਣਾਇਆ ਤਾਂ। ਤੇ ਹੁਣ ਪਾਸਿਆਂ 'ਤੇ ਆਪਾਂ ਘਿਓ ਲਾ ਦਾਂਗੇ, ਫਿਰ ਇਹਨਾਂ ਨੂੰ ਪਲਟਣਾ ਸੌਖਾ ਹੋ ਜਾਊਗਾ ਆਪਾਂ ਨੂੰ। ਤੇ ਹੁਣ ਬੁਲਬੁਲੇ ਜਿਹੇ ਬਣ ਗਏ ਆ ਤੇ ਹੁਣ ਇਹਦਾ ਮਤਲਬ ਆਪਣਾ ਪੱਕ ਗਿਆ ਹੈ ਪੂਰਾ। ਫਿਰ ਆਪਾਂ ਇਹਨੂੰ ਪਲਟ ਦਿਆਂਗੇ। ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਬਣ ਜਾਂਦਾ। ਇੱਕ ਅੱਧਾ ਤੁਹਾਨੂੰ ਬਣਾਉਣਾ ਔਖਾ ਹੋ ਜਾਊਗਾ, ਫਿਰ ਤੁਸੀਂ ਉਹਨੂੰ ਵਧੀਆ ਬਣਾ ਲਓਗੇ ਜੀ। ਬਹੁਤ ਹੀ ਸੌਫਟ ਸੌਫਟ ਬਣੇ ਸੀਗੇ, ਬਹੁਤ ਹੀ ਟੇਸਟੀ ਬਣੇ ਸੀਗੇ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਇਸੇ ਤਰ੍ਹਾਂ ਆਪਾਂ ਦੂਜਾ ਪੂੜਾ ਬਣਾ ਲੈਂਦੇ ਹਾਂ।
ਫੁੱਲ ਅੱਗ ਤੇ ਬਣਾਉਣਾ ਜੀ, ਨਹੀਂ ਤਾਂ ਸਲੋ ਅੱਗ ਤੇ ਨਹੀਂ ਬਣੂਗਾ। ਐਵੇਂ ਕਰਕੇ ਆਪਾਂ ਫੈਲਾ ਦਿਆਂਗੇ ਕੜਛੀ ਨਾਲ ਹੀ ਤੇ ਸਾਈਡਾਂ ਤੇ ਥੋੜ੍ਹਾ ਥੋੜ੍ਹਾ ਤੇਲ ਲਾ ਦਿਆਂਗੇ। ਨੌਨ ਸਟਿਕ ਤਵੇ ਤੋਂ ਬਿਨਾਂ ਵੀ ਬਣ ਸਕਦਾ ਇਹ, ਆਪਣਾ ਲੋਹੇ ਦੇ ਤਵੇ ਤੇ ਬਣਾਇਆ ਜੀ, ਬਹੁਤ ਈਜ਼ੀਲੀ ਬਣ ਗਿਆ ਸੀਗਾ ਤੇ ਬਹੁਤ ਜ਼ਿਆਦਾ ਟੇਸਟ ਬਣਿਆ ਸੀਗਾ। ਤੇ ਤੁਸੀਂ ਵੀ ਬਣਾਇਓ, ਜ਼ਰੂਰ ਟਰਾਈ ਕਰਿਓ ਜੀ। ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖੀ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਜਿਹੜੇ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਹੈ ਜੀ।